ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅਤੇ ਵੀਡੀਓ ਲੈ ਕੇ ਆਏ ਕੰਮ ਵਾਲੀ, ਠੀਕ ਹੈ ਜੀ। ਅਤੇ ਬਹੁਤ ਦਿਨ ਹੋ ਗਏ ਕੋਈ ਵੀਡੀਓ ਨਹੀਂ ਪਾਈ ਕੰਮ ਵਾਲੀ ਜਾਂ ਕੋਈ ਹੋਰ ਅਪਡੇਟ, ਹੈ ਨਾ। ਥੋੜ੍ਹੇ ਜਿਹੇ ਚੱਲ ਬਿਜ਼ੀ ਸੀਗੇ ਅਸੀਂ, ਪੇਪਰਾਂ ਪੂਪਰਾਂ ਦਾ ਕੰਮ ਜੇ ਕਰਾਉਂਦੇ ਫਿਰਦੇ ਸੀ, ਹੈ ਨਾ। ਅਤੇ ਵੀਡੀਓ ਹੈਗੀ ਹੈ ਕੰਮ ਵਾਲੀ, ਠੀਕ ਹੈ ਜੀ। ਬੰਦਾ ਚਾਹੀਦਾ ਇੱਕ, ਪਰ ਵੀਡੀਓ ਪੂਰੀ ਸੁਣ ਲਿਓ। ਬੰਦਾ ਚਾਹੀਦਾ ਇੱਕ। ਮੇਰੀ ਵੀਰ ਨਾਲ ਕੱਲ੍ਹ ਗੱਲ ਹੋ ਕੇ ਹਟੀ ਹੈ, ਠੀਕ ਹੈ ਜੀ। ਸਾਰਾ ਸਾਲ ਤਕਰੀਬਨ ਕੰਮ ਚੱਲੀ ਜਾਂਦਾ। ਕੰਮ ਹੈਗਾ ਖੇਤੀ ਦਾ, ਠੀਕ ਹੈ ਜੀ। ਕੰਮ ਹੈਗਾ ਇਹ ਪੋਰਦੀਨੋਨੇ ਸਾਈਡ, ਇੱਧਰ ਤਰਵੀਜ਼ੋ ਸਾਈਡ, ਠੀਕ ਹੈ ਜੀ। ਕੰਮ ਹੈਗਾ ਜਿੱਦਾਂ ਇਸ ਟਾਈਮ ਚੱਲ ਰਹੀ ਉੱਥੇ ਅੰਗੂਰਾਂ ਦੀ ਤੜਾਈ, ਠੀਕ ਹੈ ਜੀ। ਅੰਗੂਰਾਂ ਦੀ ਤੜਾਈ ਚੱਲ ਰਹੀ ਹੈ। ਛੇ ਯੂਰੋ ਕਿਹਾ ਉਹਨਾਂ ਨੇ ਘੰਟੇ ਦਾ, ਠੀਕ ਹੈ ਜੀ। ਛੇ ਯੂਰੋ ਘੰਟੇ ਦਾ ਕਿਹਾ ਹੈ। ਅਤੇ ਜਿੱਦਾਂ ਹੁਣ ਮੈਂ ਉਹਨਾਂ ਨਾਲ ਗੱਲ ਸਾਰੀ ਕਰ ਲਈ, ਹੁਣ ਅੰਗੂਰਾਂ ਦਾ ਚੱਲ ਰਿਹਾ, ਫਿਰ ਜ਼ੁਕੀਨੀ ਦਾ ਜਾਂ ਜੋ ਵੀ ਟਮਾਟਰ ਦਾ ਕੋਈ ਨਾ ਕੋਈ ਚੱਲੀ ਜਾਂਦਾ ਹੈ ਨਾ ਕੰਮ, ਜਾਣੀ ਕਿ ਕਹਿਣ ਦਾ ਭਾਵ ਸੀਜ਼ਨ ਦੇ ਹਿਸਾਬ ਨਾਲ ਜਿੱਦਾਂ ਵੀ ਫਰੂਟ। ਅਤੇ ਛੇ ਯੂਰੋ ਘੰਟੇ ਦਾ ਰੇਟ ਦੇਣਗੇ ਉਹ, ਬਾਕੀ ਡਿਪੈਂਡ ਹੈ ਕੰਮ 'ਤੇ, ਵਧਾ ਵੀ ਸਕਦੇ ਹਾਂ ਬਾਅਦ 'ਚ, ਠੀਕ ਹੈ ਜੀ। ਅਤੇ ਉਹ ਤੋਂ ਬਾਅਦ ਰਿਹਾਇਸ਼ ਦਾ ਵੀ ਪ੍ਰਬੰਧ ਹੋ ਜਾਊਗਾ, ਠੀਕ ਹੈ ਜੀ। ਰਿਹਾਇਸ਼ ਦਾ ਪ੍ਰਬੰਧ ਵੀ ਹੋ ਜਾਊਗਾ ਉੱਥੇ। ਬੰਦਾ ਚਾਹੀਦਾ ਸਿਰਫ ਇੱਕ, ਇੱਕ ਬੰਦਾ ਚਾਹੀਦਾ ਉਹਨਾਂ, ਤਿੰਨ ਬੰਦੇ ਚਾਹੀਦੇ, ਦੋ ਬੰਦੇ ਉਹਨਾਂ ਕੋਲ ਪੁੱਜ ਕੇ ਕਿਸੇ ਨੇ ਹੋਰ ਦੇ ਦਿੱਤੇ, ਜਿੱਦਾਂ ਵੀ ਹੈ ਨਾ। ਇੱਕ ਬੰਦਾ ਚਾਹੀਦਾ ਉਹਨਾਂ ਨੂੰ ਅਤੇ ਰਿਹਾਇਸ਼ ਦਾ ਪ੍ਰਬੰਧ ਹੋ ਜਾਊਗਾ। ਛੇ ਯੂਰੋ ਘੰਟੇ ਦਾ ਰੇਟ ਦੇਣਗੇ ਉਹ। ਅਤੇ ਦੂਜਾ ਕੀ ਇੱਕ ਗੱਲ ਹੋਰ ਦੱਸਣੀ ਤੀ ਮੈਂ ਤੁਹਾਨੂੰ ਵੀ ਬੰਦਾ, ਹਾਂ ਬੰਦਾ ਚਾਹੀਦਾ ਪੇਪਰਾਂ ਵਾਲਾ, ਠੀਕ ਹੈ ਜੀ। ਸਜੋਰਨੋ ਹੋਵੇ ਸਾਲ ਵਾਲੀ, ਠੀਕ ਹੈ ਜੀ। ਅੱਜ ਆਏਂ ਨਹੀਂ ਵੀ ਮੰਨ ਲਓ ਪੇਪਰਾਂ ਦਾ ਕਹਿਣ ਦਾ ਵਾ, ਮੈਂ ਹਰੇਕ ਵੀਡੀਓ ਤੁਹਾਨੂੰ ਦੱਸਦਾ ਹੁੰਦਾ ਜਿੰਨੀਆਂ ਕੁ ਪਾਉਂਦਾ। ਕਹਿਣ ਦਾ ਵਾ ਪੇਪਰ ਉਹ ਨਹੀਂ ਵੀ ਹਾਂ ਮੇਰੇ ਕੋਲ ਪੇਪਰ ਹੈ, ਹੈ ਨਾ। ਸਜੋਰਨੋ ਸਜੋਰਨੋ ਹੋਵੇ ਬੰਦੇ ਕੋਲ, ਰਿਹਾਇਸ਼ ਦਾ ਪ੍ਰਬੰਧ ਹੋ ਜਾਊਗਾ, ਠੀਕ ਹੈ ਜੀ। ਵੀਡੀਓ ਸ਼ੇਅਰ ਕਰਿਓ ਅੱਗੇ, ਜੇ ਤੁਹਾਡੇ ਕੰਮ ਦੀ ਹੋਈ ਤਾਂ ਤੁਸੀਂ ਮੈਨੂੰ ਬਸ ਉਹੀ ਬੰਦੇ ਮੈਸੇਜ ਕਰਿਓ ਵੀਰ ਬਣ ਕੇ। ਪਹਿਲੇ ਪਹਿਲੇ ਮੈਸੇਜ ਬਹੁਤ ਆਏ ਵੇ ਆ, ਠੀਕ ਹੈ ਜੀ। ਪਹਿਲਿਆਂ ਦੇ ਵੀ ਹਲੇ ਰਿਪਲਾਈ ਨਹੀਂ ਹੋਇਆ। ਮੈਂ ਕੋਸ਼ਿਸ਼ ਕਰਦਾ ਅੱਜ ਸਭ ਦਾ ਰਿਪਲਾਈ ਕਰਦਾ ਜਿਹਦਾ ਜਿਹਦਾ, ਠੀਕ ਹੈ ਜੀ। ਅਤੇ ਉਹੀ ਬੰਦਾ ਮੈਸੇਜ ਕਰਿਓ ਜਿਹਨੂੰ ਲੋੜ ਹੈ, ਰਿਕੁਆਇਰਮੈਂਟ ਹੈ। ਲੋੜ ਤਕਰੀਬਨ ਸਭ ਨੂੰ ਹੈ। ਅਤੇ ਮੇਰਾ ਵੀਰ ਉਹੀ ਬੰਦਾ ਹੈ ਨਾ, ਜੇ ਹੋ ਸਕਦਾ ਕੋਸ਼ਿਸ਼ ਕਰਿਓ ਵੀ ਉਹ ਨੇੜੇ ਤੇੜੇ ਏਰੀਏ ਦਾ ਹੋਵੇ, ਠੀਕ ਹੈ ਜੀ।
ਬਾਕੀ ਜੈਨੂਅਨ ਬੰਦਾ ਮੈਸੇਜ ਕਰਿਓ ਵੀਰ ਬਣ ਕੇ, ਉਹੀ ਨਾ ਵੀ ਹਾਂ ਮੇਰੇ ਮੇਰੇ ਸੰਜੋਰ ਨੂੰ ਲੱਗਣੇ ਵਾਲੀ ਹੈ ਜਾਂ ਮੇਰੇ ਸਾਲ ਵਾਲੇ ਪੇਪਰ, ਸਾਲ ਵਾਲੇ ਪੇਪਰ ਨਹੀਂ, ਸਾਲ ਵਾਲੀ ਸੰਜੋਰ ਨੂੰ ਕਹਿਣ ਦਾ ਭਾਵ, ਠੀਕ ਹੈ ਵੀਰੇ। ਉਹਨਾਂ ਨੇ ਕੰਟਰੈਕਟ ਕਰਨਾ ਸਾਰਾ ਕੁਛ, ਇੱਕ ਨੰਬਰ 'ਚ ਕੰਮ ਹੈ, ਇਹ ਗੱਲ ਮੈਂ ਤੁਹਾਨੂੰ ਕਹਿ ਰਿਹਾ ਮੇਰਾ ਵੀਰ, ਠੀਕ ਹੈ। ਅਸੀਂ ਵੀ ਕੰਮਾਂ 'ਤੇ ਲੱਗਣਾ ਹੁੰਦਾ, ਤੁਸੀਂ ਮੈਸੇਜ ਫੋਨ ਯਾਰ ਸਾਨੂੰ ਵੀ ਬੁਰਾ ਲੱਗਦਾ, ਠੀਕ ਹੈ। ਅਸੀਂ ਕਿਹੜੇ ਕੋਈ ਫੀਸ ਲੈਂਦੇ ਹਾਂ, ਇਹ ਤਾਂ ਇੱਕ ਆਏਂ ਸਾਨੂੰ ਕੋਈ ਦੱਸ ਦਿੰਦਾ, ਆਪਾਂ ਵੀਡੀਓ ਸ਼ੇਅਰ ਕਰ ਦਿੱਤੀ ਤੁਹਾਡੇ ਨਾਲ। ਧੰਨਵਾਦ ਬਾਈ ਸਾਰੇ ਵੀਰਾਂ ਦਾ। ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਓਕੇ ਬਾਈ।